Dal Khalsa ਸਣੇ ਚਾਰ ਪੰਥਕ ਜਥੇਬੰਦੀਆਂ ਨੇ 26 ਜਨਵਰੀ ਨੂੰ ਸ਼੍ਰੀ Akal Takht ਸਾਹਿਬ ਵਿਖੇ ਪੰਥਕ ਇਕੱਤਰਤਾ ਸੱਦੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ Simranjit Singh Mann ਨੇ ਦੱਸਿਆ ਕਿ Sarbat Khalsa ਸੰਮੇਲਨ ਦੀ 40ਵੀਂ ਵਰ੍ਹੇਗੰਢ ਮੌਕੇ ਇਹ ਇਕੱਤਰਤਾ ਸੱਦੀ ਗਈ ਹੈ। ਇਸ ਦੌਰਾਨ ਸਿੱਖ ਸੰਘਰਸ਼ ਦੇ ਨਿਸ਼ਾਨੇ ਦੀ ਪ੍ਰਾਪਤੀ ਲਈ ਅਰਦਾਸ ਕੀਤੀ ਜਾਏਗੀ ਅਤੇ ਪੰਥਕ ਵਿਚਾਰਾਂ ਕੀਤੀਆਂ ਜਾਣਗੀਆਂ।
Dal Khalsa ਦੇ ਪ੍ਰਧਾਨ ਕੰਵਰਪਾਲ ਸਿੰਘ ਬਿੱਟੂ ਤੇ ਮੰਡ ਸਾਹਿਬ ਸਾਰੇ ਇੱਥੇ ਬੈਠੇ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰੈਸ ਕਾਨਫਰੰਸ ਸੱਦੀ ਗਈ ਹੈ ਕਿ 1986 ਦੇ ਵਿੱਚ Sarbat Khalsa ਦਮਦਮੀ ਟਕਸਾਲ ਨੇ ਸੱਦਿਆ ਸੀ ਤੇ ਉਹਦੇ ਵਿੱਚ ਬਾਬਾ ਮਨੋਚਹਿਲ ਵੀ ਸੀਗੇ ਤੇ ਹੋਰ ਵੀ ਸਿੰਘ ਸੀਗੇ, ਜਿਨ੍ਹਾਂ ਨੇ ਮਤਾ ਪਾਸ ਕੀਤਾ ਸੀਗਾ ਕਿ ਅਸੀਂ ਖਾਲਿਸਤਾਨ ਤੋਂ ਘੱਟ ਕੋਈ ਚੀਜ਼ ਨਹੀਂ ਚਾਹੁੰਦੇ, ਜਦ ਕਿ ਸਾਡੇ ਧਰਮ ਤੇ ਮਜ਼ਹਬ ਦੀ ਇੰਨੀ ਬੇਅਦਬੀ ਹੋ ਗਈ ਹੈ। ਤੇ ਇਸ 26 ਤਰੀਕ ਨੂੰ ਜਨਵਰੀ ਨੂੰ 40 ਸਾਲ ਹੋ ਜਾਣਗੇ। ਫਿਰ Dal Khalsa ਨੇ ਤੇ ਸਾਡੀ ਪਾਰਟੀ ਨੇ ਤੇ ਹੋਰ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਅਸੀਂ Akal Takht ਸਾਹਿਬ ਦੇ ਸਾਹਮਣੇ ਇਕੱਠ ਕਰਾਂਗੇ, ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਜਾਵਾਂਗੇ ਔਰ Akal Takht ਸਾਹਿਬ ਤੇ ਜਾ ਕੇ ਅਰਦਾਸ ਕਰਾਂਗੇ ਕਿ ਵਾਹਿਗੁਰੂ, ਜਿਹੜਾ ਇਹ 40 ਸਾਲ ਪਹਿਲਾਂ ਸਾਡਾ Sarbat Khalsa ਹੋਇਆ, ਸਾਡਾ ਮਤਾ ਪਾਸ ਹੋਇਆ, ਉਹਦੇ ਬਾਰੇ ਅਸੀਂ ਸੰਜੀਦਗੀ ਦੇ ਨਾਲ ਲੱਗੇ ਹੋਏ ਹਾਂ ਤੇ ਸਾਨੂੰ ਇੱਕ ਅਲੱਗਾ ਮੁਲਕ ਖਾਲਿਸਤਾਨ ਚਾਹੀਦਾ ਜਿਹੜਾ ਇਸਲਾਮਿਕ ਪਾਕਿਸਤਾਨ, ਹਿੰਦੂ ਇੰਡੀਆ ਤੇ ਕਮਿਊਨਿਸਟ ਚੀਨ ਦੇ ਵਿਚਾਲੇ ਹੋਊਗਾ। ਇਹ ਇੱਕ ਬਫਰ ਸਟੇਟ ਬਣ ਜੂਗੀ ਤੇ ਇੱਥੇ ਹਮੇਸ਼ਾ ਲਈ ਅਮਨ ਰਹੂਗਾ, ਕਿਉਂ ਕਰਕੇ ਤਿੰਨੇ ਮੁਲਕਾਂ ਦੇ ਕੋਲੇ ਨਿਊਕਲੀਅਰ ਵੈਪਨਸ ਨੇ। ਜੇ ਲੜਾਈ ਛਿੜ ਗਈ ਤੇ ਫਿਰ ਸਾਡਾ ਪੰਜਾਬ ਬਿਲਕੁਲ ਤਬਾਹ ਹੋ ਜਾਣਾ। ਉਹਦੇ ਵਿੱਚ ਇਹਨਾਂ ਨੇ ਇਹ ਨਹੀਂ ਦੇਖਣਾ ਕਿ ਇਹ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਅਸੀਂ ਸਾਰੇ ਪੰਜਾਬੀਆਂ ਨੇ ਤਬਾਹ ਹੋ ਜਾਣਾ। ਸੋ ਇਹਨਾਂ ਮੁਲਕਾਂ ਦੇ ਵਿੱਚ ਇੱਕ ਬਫਰ ਸਟੇਟ ਬਣਾਉਣੀ ਬਹੁਤ ਜ਼ਰੂਰੀ ਹੈ, ਜਿਹਦੇ ਲਈ ਅਸੀਂ 26 ਤਰੀਕ ਨੂੰ ਇਕੱਠ Akal Takht ਸਾਹਿਬ ਦੇ ਸਾਹਮਣੇ ਕਰ ਰਹੇ ਹਾਂ। ਤੇ ਦੂਸਰੀ ਚੀਜ਼ ਹੈ ਕਿ ਜਿਹੜੀ ਕਨਸਟੀਟਿਊਸ਼ਨ ਇਸ ਦਿਨ 1950 ਦੇ ਵਿੱਚ ਪ੍ਰਵੇਸ਼ ਕੀਤੀ ਗਈ ਸੀਗੀ ਦੁਨੀਆ ਨੂੰ ਤੇ ਪਾਰਲੀਮੈਂਟ ਨੂੰ, ਜਿਹੜੀ ਕੰਸਟੀਟਿਊਐਂਟ ਅਸੈਂਬਲੀ ਹੈ ਜਿਸ ਨੇ ਕਨਸਟੀਟਿਊਸ਼ਨ, ਸੰਵਿਧਾਨ ਬਣਾਇਆ ਹੈ, ਉਹਦੇ ਵਿੱਚ ਦੋ ਸਿੱਖ ਨੁਮਾਇੰਦੇ ਲਏ ਗਏ ਸੀ, ਇੱਕ ਸਰਦਾਰ ਭੁਪਿੰਦਰ ਸਿੰਘ ਮਾਨ ਤੇ ਇੱਕ ਸਰਦਾਰ ਹੁਕਮ ਸਿੰਘ। ਜਦੋਂ ਉਹਨਾਂ ਨੇ ਦੇਖਿਆ 25 ਧਾਰਾ ਦੇ ਵਿੱਚ ਕੀ ਲਿਖਿਆ ਹੋਇਆ ਹੈ ਕਿ Sikhs are a part of the Hindu religion, ਕਿ ਸਿੱਖ ਹਿੰਦੂ ਮਜ਼ਹਬ ਦਾ ਇੱਕ ਹਿੱਸਾ ਹੈ, ਤੇ ਇਹ ਦੋ ਨੁਮਾਇੰਦੇ ਸਿੱਖ ਨੁਮਾਇੰਦਿਆਂ ਨੇ ਸੰਵਿਧਾਨ ਦੇ ਉੱਤੇ ਦਸਤਖਤ ਨਹੀਂ ਕੀਤੇ ਹੈਗੇ। ਸੋ ਜਿਹਦਾ ਮਤਲਬ ਹੈ ਕਿ ਸਿੱਖਾਂ ਨੇ ਅਜੇ ਤੱਕ ਸੰਵਿਧਾਨ ਮੰਨਿਆ ਨਹੀਂ ਹੈ, ਕਿਉਂ ਕਰਕੇ ਉਹਨਾਂ ਦੇ ਨੁਮਾਇੰਦਿਆਂ ਦੇ ਦਸਤਖਤ ਨਹੀਂ ਹੋਏ ਹੋਏ। ਸੋ ਇਹ ਚੀਜ਼ ਹੈ। ਬਾਕੀ ਤੁਹਾਨੂੰ ਸਾਰਾ ਕੁਛ ਆਪਣਾ ਕੰਵਰਪਾਲ ਸਿੰਘ ਜੀ ਸਮਝਾ ਦਿੰਦੇ ਹੈ। ਇਹ ਸਾਡਾ 26 ਤਰੀਕ ਦਾ ਪ੍ਰੋਗਰਾਮ ਹੈ। ਹੁਣ ਕੰਵਰਪਾਲ ਸਿੰਘ ਬਿੱਟੂ ਸਾਹਿਬ ਸਾਰਾ ਕੁਛ ਦੱਸ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ Simranjit Singh Mann ਨੇ ਤੁਹਾਨੂੰ ਬਰੀਫਲੀ ਐਕਸਪਲੇਨ ਕੀਤਾ ਕਿ 26 ਜਨਵਰੀ 2026 ਨੂੰ 1986 ਦਾ ਜਿਹੜਾ ਇਤਿਹਾਸਿਕ Sarbat Khalsa ਹੋਇਆ ਸੀ, ਉਸ ਨੂੰ 40 ਵਰ੍ਹੇ ਪੂਰੇ ਹੋਣੇ ਹਨ। ਅਕਾਲੀ ਦਲ ਅੰਮ੍ਰਿਤਸਰ, ਪੰਜ ਪ੍ਰਧਾਨੀ ਜਥਾ, ਜਥੇਦਾਰ ਜਗਤਾਰ ਸਿੰਘ ਹਵਾਰਾ ਕਮੇਟੀ ਅਤੇ Dal Khalsa ਵੱਲੋਂ ਸਾਂਝੇ ਰੂਪ ਦੇ ਵਿੱਚ ਉਸ ਦਿਨ Akal Takht ਸਾਹਿਬ ਦੇ ਸਨਮੁਖ ਪੰਥਕ ਇਕੱਤਰਤਾ ਕੀਤੀ ਜਾਵੇਗੀ ਅਤੇ ਉਸ ਤੋਂ ਬਾਅਦ ਅਰਦਾਸ ਕੀਤੀ ਜਾਵੇਗੀ। 40 ਸਾਲ ਪਹਿਲਾਂ ਦੇ ਪਿਛੋਕੜ ਬਾਰੇ ਅਗਰ ਝਾਤ ਮਾਰੀਏ ਤੇ ਜਦੋਂ ਜਨਵਰੀ 1986 ਸੀਗਾ, ਉਸ ਵੇਲੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਪੰਥਕ ਸ਼ਕਤੀ ਇੱਕ ਵਾਰ ਖਿੰਡ ਚੁੱਕੀ ਸੀ। ਬਹੁਤ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਸੀ। ਇੰਡੀਅਨ ਆਰਮੀ ਦੇ ਜ਼ੁਲਮ ਪੰਜਾਬ ਦੇ ਵਿੱਚ ਥਾਂ ਥਾਂ ਤੇ ਬੇਤਹਾਸ਼ਾ ਖੂਨ ਡੁੱਲ੍ਹ ਚੁੱਕਾ ਸੀ। ਅਜਿਹੇ ਹਾਲਾਤਾਂ ਦੇ ਵਿੱਚ ਉਸ ਵੇਲੇ ਦਾ Sarbat Khalsa ਨੇ ਪੰਥਕ ਸ਼ਕਤੀ ਨੂੰ ਇਕੱਠਿਆਂ ਕੀਤਾ, ਪੰਥਕ ਏਕਤਾ ਵੱਲ ਹਾਲਾਤ ਬਣਾਏ, ਮੁੱਢ ਬੰਨ੍ਹਿਆ ਤੇ ਦੁਬਾਰਾ ਸਿੰਘਾਂ ਨੂੰ ਜਿਹੜੇ ਅੰਡਰਗਰਾਉਂਡ ਹੋ ਚੁੱਕੇ ਸੀ, ਉਹਨਾਂ ਨੂੰ ਓਵਰਗਰਾਉਂਡ ਲਿਆ ਕੇ ਇੱਕ ਕਲੈਕਟਿਵ ਲੀਡਰਸ਼ਿਪ ਦਾ ਜਿਹੜਾ ਇੱਕ ਸਿਧਾਂਤ ਸੀ, ਉਹ ਦਿੱਤਾ ਤੇ ਉਸ Sarbat Khalsa ਦੇ ਵਿੱਚ ਪੰਜ ਮੈਂਬਰੀ ਪੰਥਕ ਕਮੇਟੀ ਦਾ ਗਠਨ ਕੀਤਾ ਗਿਆ। ਉਸ ਪੰਜ ਮੈਂਬਰੀ ਪੰਥਕ ਕਮੇਟੀ, ਜਿਹਦਾ ਗਠਨ Sarbat Khalsa ਦੇ ਵਿੱਚ 26 ਜਨਵਰੀ ਨੂੰ ਹੋਇਆ ਸੀ, ਉਸਨੇ 3 ਮਹੀਨੇ ਬਾਅਦ 29 ਅਪ੍ਰੈਲ ਨੂੰ Akal Takht ਸਾਹਿਬ ਤੋਂ ਖਾਲਿਸਤਾਨ ਡੈਕਲੇਰੇਸ਼ਨ ਅਨਾਉਂਸ ਕੀਤਾ।
ਸੋ ਅੱਜ ਵੀ ਸਾਡੇ ਜਿਹੜੇ ਹਾਲਾਤ, ਪੰਥਕ ਹਾਲਾਤ ਸਾਡੇ ਬਣੇ ਨੇ, ਇਸ ਵਿੱਚ ਵੀ ਜਿਹੜੀ ਪੰਥਕ ਸ਼ਕਤੀ ਹੈ ਉਹ ਖਿੰਡਾਅ ਦੀ ਅਵਸਥਾ ਵਿੱਚ ਹੈ। ਅਕਾਲੀ ਦਲ ਅੰਮ੍ਰਿਤਸਰ ਨੇ, Dal Khalsa ਨੇ, ਸਾਰਿਆਂ ਨੇ ਅਸੀਂ ਮਿਲ ਕੇ ਇਹ ਫੈਸਲਾ ਕੀਤਾ ਕਿ ਪੰਥਕ ਸ਼ਕਤੀ ਨੂੰ ਇਕੱਠਿਆਂ ਕੀਤਾ ਜਾਵੇ, ਤਾਕਤ ਬਣਿਆ ਜਾਵੇ, ਕਿਉਂਕਿ ਸਾਡੇ ਸਿਰਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਉਹਨਾਂ ਸ਼ਹੀਦ ਸਿੰਘਾਂ ਦੀ ਜਿਨ੍ਹਾਂ ਨੇ 1978 ਵਿੱਚ, 1984 ਵਿੱਚ ਤੇ ਉਸ ਤੋਂ ਬਾਅਦ ਚੱਲੇ ਆਜ਼ਾਦੀ ਸੰਘਰਸ਼ ਦੇ ਵਿੱਚ ਆਪਣਾ ਖੂਨ ਡੋਲ੍ਹਿਆ। ਉਹ ਜ਼ਿੰਮੇਵਾਰੀ ਸਾਡੇ ਤੇ ਹੈ। ਜਿਹੜੀਆਂ ਇਹ ਚਾਰ ਜਥੇਬੰਦੀਆਂ ਦਾ ਮੈਂ ਨਾਂ ਲਿਆ, ਇਹਨਾਂ ਚਾਰੇ ਜਥੇਬੰਦੀਆਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਅਸੀਂ ਆਪਣੀ ਉਸ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਦੁਬਾਰਾ ਜਿਹੜਾ ਇੱਕ ਵਾਰ ਉਸੇ ਥਾਂ ਤੇ ਜਾ ਕੇ ਇਕੱਠੇ ਹੋ ਕੇ ਅਹਿਦ ਲਵਾਂਗੇ ਕਿ ਅਸੀਂ ਇਸ ਸੰਘਰਸ਼ ਨੂੰ ਫਤਿਹਯਾਬੀ ਤੱਕ ਜਾਰੀ ਰੱਖਾਂਗੇ। ਸਾਡੇ ਤੇ ਇਹ ਵੀ ਇੱਕ ਜ਼ਿੰਮੇਵਾਰੀ ਹੈ ਕਿ ਅਸੀਂ ਪੰਥਕ ਸ਼ਕਤੀ ਨੂੰ ਇਕੱਠਿਆਂ ਕਰੀਏ। ਸੋ ਜਿਹੜਾ ਮੇਰੇ ਪਿੱਛੇ ਜਿਹੜਾ ਬੈਨਰ ਲੱਗਾ ਹੈ, ਇਹ ਤਸਵੀਰ ਤੁਸੀਂ ਦੇਖੋ, ਇਹ ਉਸ ਦਿਨ ਦੀ ਤਸਵੀਰ ਹੈ। ਤੇ ਜਿਹੜੀ Akal Takht ਦੀ ਬਿਲਡਿੰਗ ਹੈ, ਇਹ ਉਹ ਬਿਲਡਿੰਗ ਹੈ ਜਿਹੜੀ ਸਰਕਾਰ ਨੇ 84 ਤੋਂ ਬਾਅਦ ਅੰਦਰ ਕਬਜ਼ਾ ਕਰਕੇ ਆਪ ਬਣਾਈ ਸੀ। ਤੇ ਇਸ ਇਕੱਠ ਨੇ ਇਹ ਬਿਲਡਿੰਗ ਨੂੰ ਤਹਿਸ ਨਹਿਸ ਕਰਕੇ, ਢਾਹ ਕੇ ਤੇ ਪੰਥ ਵੱਲੋਂ ਜਿਹੜੀ ਇਮਾਰਤ ਹੈ ਉਹ ਪੰਥ ਨੇ ਖੁਦ ਆਪਣੇ ਹੱਥਾਂ ਨਾਲ ਸਿਰਜੀ ਸੀ, ਜਿਹੜੀ ਅੱਜ ਉੱਥੇ ਮੌਜੂਦ ਹੈ। ਸੋ ਉਸ Sarbat Khalsa ਦੀ ਬਹੁਤ ਵੱਡੀ ਇੱਕ ਇੰਪੋਰਟੈਂਸ ਹੈ। ਉਸ ਸਮੇਂ ਦੇ ਵਿੱਚ ਪੰਥਕ ਸ਼ਕਤੀ ਨੂੰ ਇਕੱਠਿਆਂ ਕੀਤਾ ਗਿਆ। ਸਾਡਾ ਵੀ ਇਹੀ ਉਪਰਾਲਾ ਹੈ ਕਿ ਅਸੀਂ ਪੰਥਕ ਸ਼ਕਤੀ ਨੂੰ ਇਕੱਠਿਆਂ ਕਰਕੇ ਪੰਥਕ ਏਕਤਾ ਦਾ ਹੋਕਾ ਦੇ ਕੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਸ ਵੇਲੇ ਪੰਥਕ ਪਿੜ ਵਿੱਚ ਸਰਗਰਮ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਪੰਥ ਲਈ ਪਿਆਰ ਹੈ, ਮੁਹੱਬਤ ਹੈ ਔਰ ਉਹ ਪੰਥ ਨੂੰ ਆਜ਼ਾਦ ਦੇਖਣਾ ਚਾਹੁੰਦੀਆਂ ਨੇ, ਜਿਹੜੀਆਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਲਈ ਲੜ ਰਹੀਆਂ ਨੇ, ਜਿਹੜੀਆਂ ਆਜ਼ਾਦੀ ਲਈ ਲੜ ਰਹੀਆਂ ਨੇ, ਜਿਹੜੇ ਖਾਲਿਸਤਾਨ ਜਿਨ੍ਹਾਂ ਦਾ ਸੁਪਨਾ ਹੈ, ਜਿਨ੍ਹਾਂ ਦਾ ਏਜੰਡਾ ਖਾਲਿਸਤਾਨ ਹੈ, ਉਹਨਾਂ ਸਾਰਿਆਂ ਨੂੰ ਇੱਕ ਇੱਕ ਕਰਕੇ ਅਸੀਂ ਇਕੱਠਿਆਂ ਕਰੀਏ, ਇੱਕ ਸ਼ਕਤੀ ਬਣੀਏ, ਤਾਂ ਜੋ ਅਸੀਂ ਜਲਦ ਤੋਂ ਜਲਦ ਖਾਲਿਸਤਾਨ ਦੀ ਸਿਰਜਣਾ ਕਰ ਸਕੀਏ। ਸੋ ਸਾਡਾ 26 ਦਾ ਪ੍ਰੋਗਰਾਮ ਜਿਹੜਾ ਹੈ, ਉਹ 26 ਜਨਵਰੀ ਨੂੰ ਅਸੀਂ Akal Takht ਸਾਹਿਬ ਦੇ ਸਨਮੁਖ ਬਾਹਰ ਇਕੱਠੇ ਹੋਵਾਂਗੇ, ਜਿੱਥੇ ਜਿੱਥੇ ਫੁਹਾਰੇ ਲੱਗੇ ਨੇ ਉਸ ਜਗ੍ਹਾ ਤੇ ਅਸੀਂ ਇਕੱਠੇ ਹੋ ਕੇ ਪੰਥ ਨੂੰ ਸੰਬੋਧਨ ਹੋ ਕੇ ਦਰਬਾਰ ਸਾਹਿਬ ਜਾਵਾਂਗੇ। ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਵਾਂਗੇ ਤੇ Akal Takht ਸਾਹਿਬ ਤੇ ਅਰਦਾਸ ਕਰਾਂਗੇ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਵਾਂਗੇ ਜਿਹੜੇ ਪਿਛਲੇ 45 ਸਾਲ ਤੋਂ ਕੌਮ ਦੇ ਲਈ ਸ਼ਹੀਦ ਹੋ ਰਹੇ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਵਾਂਗੇ। ਜਿਹੜੇ ਇਸ ਸੰਘਰਸ਼ ਲਈ ਬੰਦੀ ਬਣੇ ਨੇ।
ਉਹਨਾਂ ਦੀ ਬੰਦ ਖਲਾਸੀ ਤੇ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਾਂਗੇ ਤੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਲਈ ਆਪਣੀ ਵਚਨਬੱਧਤਾ ਦੁਹਰਾਵਾਂਗੇ ਤੇ ਪ੍ਰਮਾਤਮਾ ਕੋਲੋਂ ਹਿੰਮਤ, ਹੌਸਲਾ, ਸਮਰੱਥਾ, ਬੁੱਧੀ ਦੀ ਦਾਤ ਮੰਗਾਂਗੇ ਕਿ ਅਸੀਂ ਖਾਲਿਸਤਾਨ ਦੀ ਸਿਰਜਣਾ ਕਰ ਸਕੀਏ। ਸੋ ਇਹ ਸਾਡਾ 26 ਦਾ ਪ੍ਰੋਗਰਾਮ ਹੈ ਔਰ ਇਹ ਪ੍ਰੋਗਰਾਮ ਦੇ ਵਿੱਚ ਅਸੀਂ ਪੂਰਨ ਰੂਪ ਦੇ ਵਿੱਚ ਹਰ ਸਿੱਖ ਜਥੇਬੰਦੀ ਨੂੰ, ਹਰ ਪੰਥਕ ਜਥੇਬੰਦੀ ਨੂੰ, ਜਿਹੜੀਆਂ ਚਾਰ ਜਥੇਬੰਦੀਆਂ ਦੇ ਅਸੀਂ ਨਾਂ ਲਏ, ਉਸ ਤੋਂ ਇਲਾਵਾ ਜਿੰਨੀਆਂ ਜਥੇਬੰਦੀਆਂ ਨੇ, ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਆਓ ਉਸ ਦਿਨ ਇਹ ਫੋਟੋ ਨੂੰ ਮੁੜ ਦੁਹਰਾ ਦਈਏ। Akal Takht ਦੇ ਸਾਹਮਣੇ ਸਨਮੁਖ ਇਕੱਤਰ ਹੋ ਕੇ ਜਿਹੜੀ ਇਹ ਫੋਟੋ ਪਿੱਛੇ ਲੱਗੀ ਹੈ, ਇਤਿਹਾਸਕ ਫੋਟੋ ਹੈ ਔਰ ਦੁਨੀਆ ਦੇ ਵਿੱਚ ਤੁਸੀਂ ਕਿਤੇ ਵੀ ਗੂਗਲ ਤੇ ਪਾ ਦਿਓ Sarbat Khalsa ਲਿਖ ਕੇ, ਇਹ ਤਸਵੀਰ ਤੁਹਾਡੇ ਸਾਹਮਣੇ ਆਏਗੀ। ਜਦੋਂ ਕੇਸਰੀ ਦਸਤਾਰਾਂ ਦਾ ਹੜ੍ਹ ਆ ਗਿਆ ਸੀ ਉੱਥੇ। ਅਸੀਂ ਚਾਹੁੰਦੇ ਹਾਂ ਕਿ ਅੱਜ ਇਸ ਵਾਰ 40 ਸਾਲਾਂ ਤੇ ਫਿਰ ਦੁਬਾਰਾ ਖਾਲਸਾ ਪੰਥ ਇਕੱਤਰ ਹੋਵੇ ਤੇ ਆਪਣੀ ਜਿਹੜੀ ਸਾਡੀ ਮੰਜ਼ਿਲ ਹੈ, ਜਿਹੜੇ ਸਾਡੇ ਟੀਚੇ ਨੇ ਕੌਮ ਦੇ, ਉਹਨਾਂ ਨੂੰ ਹਾਸਲ ਕਰਨ ਲਈ, ਉਹਨਾਂ ਨੂੰ ਪ੍ਰਾਪਤ ਕਰਨ ਲਈ ਅਸੀਂ ਦੁਬਾਰਾ ਆਪਣੀ ਵਚਨਬੱਧਤਾ ਦੁਹਰਾਈਏ ਤੇ ਜਿਹੜੇ ਸਿੰਘ ਸ਼ਹੀਦ ਹੋ ਗਏ ਨੇ ਪਿਛਲੇ 40 ਸਾਲਾਂ ਦੇ ਵਿੱਚ, ਉਹ ਵੀ ਸਾਡੇ ਤੋਂ ਖੁਸ਼ ਹੋਣਗੇ ਕਿ ਘੱਟੋ ਘੱਟ ਜਿਨ੍ਹਾਂ ਕਾਰਨਾਂ ਕਰਕੇ, ਜਿਨ੍ਹਾਂ ਨਿਸ਼ਾਨਿਆਂ ਕਰਕੇ ਸਾਡੀ ਸ਼ਹਾਦਤ ਹੋਈ ਹੈ, ਅੱਜ ਸਾਡੀ ਕੌਮ ਉਸੇ ਮੰਜ਼ਿਲ ਨੂੰ ਹਾਸਲ ਕਰਨ ਲਈ ਯਤਨਸ਼ੀਲ ਹੈ, ਸੰਘਰਸ਼ੀਲ ਹੈ। ਇਸ ਤੋਂ ਇਲਾਵਾ ਪੰਥਕ ਹਾਲਾਤ ਜੋ ਸਾਡੇ ਸਾਹਮਣੇ ਬਣੇ ਨੇ, ਜਿਸ ਤਰੀਕੇ ਦੇ ਹਾਲਾਤ, ਖਾਸ ਤੌਰ ਤੇ 328 ਪਾਵਨ ਸਰੂਪਾਂ, ਜਿਵੇਂ Akal Takht ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਮੁੱਦਿਆਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਹ ਸਰਗਰਮੀ ਵਿੱਢੀ ਗਈ ਹੈ ਔਰ ਜੋ ਪੰਜਾਬ ਦੀਆਂ ਰਾਜਸੀ ਪਾਰਟੀਆਂ ਜਿਵੇਂ ਇਹਦੇ ਤੇ ਖਾਸ ਤੌਰ ਤੇ ਸਰਕਾਰ ਰਾਜਨੀਤੀ ਕਰ ਰਹੀ ਹੈ, ਉਸ ਦੇ ਉੱਤੇ ਵੀ ਅਸੀਂ ਆਪਣੀ ਅੱਜ ਜੋ ਸਾਡੀ ਮੱਤ ਹੈ, ਅਸੀਂ ਇਹ ਕਹਿਣਾ ਚਾਹੁੰਦੇ ਹਾਂ। ਮੇਰੇ ਤੋਂ ਬਾਅਦ ਮਾਨ ਸਾਹਿਬ, ਭਾਈ ਨਰੈਣ ਸਿੰਘ, ਇਹ ਵੀ ਆਪਣੇ ਵਿਚਾਰ ਇਸ ਗੱਲ ਤੇ ਰੱਖਣਗੇ ਕਿ ਬਟ ਇੱਕ ਗੱਲ ਬੜੀ ਕਲੀਅਰ ਹੈ ਕਿ ਜਿਹੜੇ 328 ਪਾਵਨ ਸਰੂਪ ਮਿਸ ਹੋਏ ਨੇ, ਗਾਇਬ ਹੋਏ ਨੇ, ਲਾਪਤਾ ਨੇ, ਉਹਨਾਂ ਦਾ ਰਿਕਾਰਡ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ। ਸਿਰਫ ਇੰਨਾ ਕਿ ਉਹਨਾਂ ਨੇ ਹਾਲੀ ਤੱਕ ਰਿਕਾਰਡ ਸੰਗਤ ਦੇ ਸਾਹਮਣੇ ਨਹੀਂ ਰੱਖਿਆ। ਉਹਨਾਂ ਕੋਲ ਹੈ, ਉਹਨਾਂ ਨੂੰ ਪਤਾ ਹੈ। ਜਦੋਂ ਕਹਿ ਰਹੇ ਨੇ ਨਾ ਕਿ ਮਾਇਆ ਲਈ ਗਈ ਬਟ ਮਾਇਆ ਦਾ ਹਿਸਾਬ ਨਹੀਂ ਰੱਖਿਆ ਗਿਆ, ਬਟ ਇਹ ਗੱਲ ਕਲੀਅਰ ਹੈ ਕਿ ਚਲੋ ਤੁਸੀਂ ਮਾਇਆ ਦਾ ਹਿਸਾਬ ਨਹੀਂ ਰੱਖਿਆ, ਤੁਸੀਂ 16 ਦੋਸ਼ੀਆਂ ਨੂੰ ਦੋਸ਼ੀਆਂ ਦੇ ਕਟਹਿਰੇ 'ਚ ਖੜਾ ਕਰਕੇ, ਸਸਪੈਂਡ ਕਰਕੇ, ਬਰਖਾਸਤ ਕਰਕੇ ਕੱਢ ਦਿੱਤਾ। ਸਰਕਾਰ ਨੇ FIR ਵੀ ਦਰਜ ਕਰਤੀ, ਸਿੱਟ ਵੀ ਬਣਾਤੀ, ਹੋ ਗਿਆ। ਬਟ ਇੱਕ ਗੱਲ ਕਲੀਅਰ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਪਤਾ ਹੈ ਕਿ ਕਿੰਨਾਂ ਦੇ ਘਰਾਂ 'ਚ ਗਏ ਨੇ, ਕਿੰਨਾਂ ਦੇ ਡੇਰਿਆਂ 'ਚ ਗਏ ਨੇ, ਪਤਾ ਹੈ ਉਹਨਾਂ ਨੂੰ।
ਉਹ ਰਿਕਾਰਡ ਉਹਨਾਂ ਨੇ ਹਾਲੀ ਤੱਕ ਸੰਗਤ ਸਾਹਮਣੇ ਨਹੀਂ ਰੱਖਿਆ, ਕਿਸੇ ਜਾਂਚ ਕਮਿਸ਼ਨ ਨੂੰ ਨਹੀਂ ਦਿੱਤਾ, ਬਟ ਉਹਨਾਂ ਨੂੰ ਪਤਾ ਹੈ। ਸਾਡੀ ਇਹ ਮੱਤ ਹੈ, ਸਾਡਾ ਇਹ ਮੰਨਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸਾ ਪੰਥ ਦੇ ਸਾਹਮਣੇ ਉਹ ਰਿਕਾਰਡ ਰੱਖ ਦੇਵੇ, ਖਾਲਸਾ ਪੰਥ ਦੇ ਸੁਹਿਰਦ ਤਬਕੇ ਨੂੰ ਇਕੱਠਿਆਂ ਕਰਕੇ ਉਹਦਾ ਇੱਕ ਜਿਹੜੇ ਜਿਨ੍ਹਾਂ ਸ਼ਖਸੀਅਤਾਂ ਦਾ, ਪੰਥਕ ਸ਼ਖਸੀਅਤਾਂ ਦਾ ਕੌਮ ਦੇ ਵਿੱਚ ਮਾਨ ਸਨਮਾਨ ਰੁਤਬਾ ਹੈ, ਉਹਨਾਂ ਦੇ ਸਾਹਮਣੇ ਉਹ ਰਿਕਾਰਡ ਰੱਖੇ ਤੇ ਸੰਗਤ ਉਹ ਜਿਹੜੇ ਸ਼ਖਸੀਅਤਾਂ ਨੇ ਉਹ ਜਾ ਕੇ ਉਹਨਾਂ ਘਰਾਂ ਤੇ ਉਹਨਾਂ ਡੇਰਿਆਂ ਦੇ ਵਿੱਚ ਜਾ ਕੇ ਖੁਦ ਆਪਣੇ ਪ੍ਰੈਜ਼ੈਂਸ ਦੇ ਵਿੱਚ ਇਹ ਗੱਲ ਦਾ ਮੁਆਇਨਾ ਕਰਕੇ ਆਉਣ ਕਿ ਜੋ ਸ਼੍ਰੋਮਣੀ ਕਮੇਟੀ ਨੇ ਰਿਕਾਰਡ ਦਿੱਤਾ ਕੀ ਉਹ ਰਿਕਾਰਡ ਠੀਕ ਹੈ, ਵਾਕਈ ਉਹ ਜਿਹੜੇ ਸਰੂਪ ਨੇ ਉਹਨਾਂ ਘਰਾਂ ਤੇ ਉਹਨਾਂ ਡੇਰਿਆਂ ਦੇ ਵਿੱਚ ਪਏ ਨੇ, ਤੇ ਫਿਰ ਕੌਮ ਦੀ ਤਸੱਲੀ ਤਾਂ ਹੋਣੀ ਹੈ। ਜਿੰਨੀ ਦੇਰ ਤੱਕ ਸ਼੍ਰੋਮਣੀ ਕਮੇਟੀ ਵੀ ਝੂਠ ਬੋਲਦੀ ਜਾਏਗੀ, ਜਿੰਨੀ ਦੇਰ ਤੱਕ ਰਾਜਨੀਤਿਕ ਪਾਰਟੀਆਂ ਰਾਜਨੀਤੀ ਕਰਦੀਆਂ ਰਹਿਣਗੀਆਂ ਔਰ ਜਿੰਨੀ ਦੇਰ ਤੱਕ Akal Takht ਸਪਸ਼ਟ ਸਟੈਂਡ ਨਹੀਂ ਲਏਗਾ ਇਸ ਬਾਬਤ ਕਿ ਉਹ ਸ਼੍ਰੋਮਣੀ ਕਮੇਟੀ ਕੋਲ ਰਿਕਾਰਡ ਲੈ ਕੇ ਪੰਥ ਦੇ ਹਵਾਲੇ ਕਰੇ ਔਰ ਪੰਥ ਜਾ ਕੇ ਖੁਦ ਆਪ ਦੇਖ ਕੇ ਆਵੇ, ਉਨੀ ਦੇਰ ਤੱਕ ਇਹ ਮੁੱਦਾ ਖਤਮ ਨਹੀਂ ਹੋਣਾ, ਨਾ ਅਸੀਂ ਇਹਨੂੰ ਠੰਡੇ ਬਸਤੇ ਪੈਣ ਦੇਣਾ। ਔਰ ਇਹ ਗੱਲ ਬੜੀ, ਕਿਉਂਕਿ ਹਰ ਹਿਰਦਾ ਵਲੂੰਧਰਿਆ ਜਿਸ ਤਰੀਕੇ ਦੇ ਨਾਲ 328 ਸਰੂਪਾਂ ਨੂੰ ਗਾਇਬ ਕੀਤਾ ਗਿਆ ਔਰ ਜਿਹੜੀ ਉਸ ਤੋਂ ਬਾਅਦ ਰਾਜਨੀਤੀ ਹੋਈ ਔਰ ਜਿਸ ਤਰੀਕੇ ਦੇ ਨਾਲ ਗੱਲ ਲੁਕਾਈ ਛੁਪਾਈ ਤੇ ਉੱਤੇ ਪਰਦਾ ਪਾਇਆ ਜਾ ਰਿਹਾ, ਉਹ ਹੋਰ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚਾ ਰਹੀ ਹੈ ਗੱਲ। ਸੋ ਮੈਨੂੰ ਲੱਗਦਾ ਕਿ ਜਿੰਨੀ ਦੇਰ ਤੱਕ ਸ਼੍ਰੋਮਣੀ ਕਮੇਟੀ ਕਲੀਨ ਹੋ ਕੇ ਸਾਫ਼ ਮਨ ਦੇ ਨਾਲ ਰਿਕਾਰਡ ਖਾਲਸਾ ਪੰਥ ਦੇ ਸਾਹਮਣੇ ਨਹੀਂ ਰੱਖਦੀ, ਇਹ ਮਸਲਾ ਕਿਸੇ ਪਾਸੇ ਨਹੀਂ ਲੱਗ ਸਕਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।